ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਆ ਤੁਹਾਡਾ ਸਾਡੇ ਇਸ YouTube channel ਤੇ। ਸੋ ਬਹੁਤ ਸਾਰੇ ਸਾਨੂੰ ਕੁਐਸਚਨ ਆ ਰਹੇ ਸੀਗੇ ਜਦੋਂ ਵੀ ਅਸੀਂ ਆਪਣੇ ਘਰ ਦੀ ਕੋਈ ਵੀ ਫੋਟੋ ਪਾਉਂਦੇ ਸੀਗੇ। ਬਹੁਤਿਆਂ ਨੂੰ ਡਿਜ਼ਾਈਨ ਬਹੁਤ ਪਸੰਦ ਆਇਆ, ਕੱਲਾ ਫੋਟੋਜ਼ ਦੇ ਵਿੱਚ ਨਹੀਂ, ਸਾਡੇ ਜਿਹੜੇ ਆਂਢ ਗੁਆਂਢ ਦੇ ਉਹਨਾਂ ਨੂੰ ਵੀ ਬਹੁਤ ਪਸੰਦ ਆਇਆ ਤੇ ਸਾਰੇ ਕਹਿੰਦੇ ਸੀਗੇ ਵੀ ਇਹ ਤੁਸੀਂ ਕਿੱਥੋਂ ਡਿਜ਼ਾਈਨ ਬਣਾਇਆ ਗਾ। ਤੇ ਆਪਾਂ ਸੋਚਿਆ ਵੀ ਆਪਾਂ ਇੱਕ ਵੀਡੀਓ ਬਣਾਉਣੇ ਆ, ਇਹਦੇ ਵਿੱਚ ਆਪਾਂ ਡਿਜ਼ਾਈਨ ਤੇ ਵੀ ਗੱਲ ਕਰਾਂਗੇ, ਕਾਸਟ ਤੇ ਵੀ ਗੱਲ ਕਰਾਂਗੇ ਤੇ ਬਾਕੀ ਇੰਟਰਨਲ ਸਟਰਕਚਰ ਵੀ ਅੰਦਰ ਅਸੀਂ ਕੀ ਚੀਜ਼ਾਂ ਜਿਹੜੀਆਂ ਚੇਂਜ ਕੀਤੀਆਂ ਨੇ ਜਾਂ ਨਵੀਆਂ ਬਿਲਡ ਕੀਤੀਆਂ ਨੇ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਮੈਂ ਇੱਕ ਇੱਥੇ ਫੋਟੋ ਸ਼ੋਅ ਕਰਦਾ, ਇਹ ਸਾਡੇ ਪੁਰਾਣੇ ਘਰ ਦੀ ਫੋਟੋ ਆ। ਹੁਣ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਣਾ ਵੀ ਇਹ ਅਸੀਂ ਸਾਰਾ ਨਵਾਂ ਨਹੀਂ ਪਾਇਆ ਹੋਇਆ, ਮਤਲਬ ਕਿ ਇਹਨੂੰ ਢਾਹ ਕੇ ਅਸੀਂ ਸਾਰਾ ਰੈਨੋਵੇਟ ਕੀਤਾ ਗਾ। ਕਾਰਨ ਇਹੀ ਸੀਗਾ ਕਿ ਜਿਹੜਾ ਅਸੀਂ ਪੁਰਾਣਾ ਘਰ ਜਿਹੜਾ ਤੁਹਾਨੂੰ ਮੈਂ ਫੋਟੋ ਦੇ ਵਿੱਚ ਦਿਖਾਇਆ, ਉਹ ਆਲਮੋਸਟ ਤੇਈ ਚੌਵੀ ਸਾਲ ਪਹਿਲਾਂ ਪਾਇਆ ਸੀਗਾ, ਹਨਾ, ਕੋਠੀ ਟਾਈਪ ਹੀ ਸੀਗਾ, ਉਹ ਵੀ ਸਾਰੀ ਕੋਠੀ ਸੀ ਤੇ ਉਹ ਚੌਵੀ ਚੌਵੀ ਸਾਲ ਹੋ ਗਏ, ਤੇਈ ਚੌਵੀ ਸਾਲ ਪਹਿਲਾਂ। ਤੇ ਅਸੀਂ ਹੋਰ ਮੈਂ ਕਿਤੇ ਪਾਉਣਾ ਨਹੀਂ ਚਾਹੁੰਦਾ ਸੀਗਾ, ਵੀ ਸਾਨੂੰ ਇਹ ਸੀਗਾ ਵੀ ਐਵੇਂ ਹੋਰ ਜਗ੍ਹਾ ਤੇ ਕਿਉਂ ਪਾਈਏ, ਕਿਉਂ ਨਾ ਆਪਾਂ ਉਸੇ ਨੂੰ ਰੀਬਿਲਡ ਕਰ ਲਈਏ ਦੁਬਾਰਾ, ਉਹਨੂੰ ਵਧੀਆ ਬਣਾ ਕੇ ਤੇ ਜੋ ਅੱਜ ਦਾ ਮਾਡਰਨ ਸਟਰਕਚਰ ਚੱਲਦਾ ਉਹਦੇ ਤੇ ਆਪਾਂ ਪਾਈਏ। ਪਿਛਲੇ ਸਾਲ ਤੁਸੀਂ ਇੱਕ ਵਲੌਗ ਦੇਖਿਆ ਹੋਊਗਾ, ਉਹਦੇ ਵਿੱਚ ਆਪਾਂ ਗੱਲ ਕੀਤੀ ਸੀ ਵੀ ਆਪਾਂ ਆਉਣ ਵਾਲੇ ਸਾਲ ਦੇ ਵਿੱਚ ਇੱਥੇ ਪਾਵਾਂਗੇ। ਉਦੋਂ ਅਸੀਂ ਸਾਰੀਆਂ ਚੀਜ਼ਾਂ ਤਿਆਰੀਆਂ ਕਰ ਰਹੇ ਸੀਗੇ। ਪਿਛਲੇ ਸਾਲ ਤਾਂ ਅਸੀਂ ਇੱਕ ਮਹੀਨੇ ਲਈ ਆਏ ਸੀਗੇ, ਤਾਂ ਬਾਹਲਾ ਟਾਈਮ ਨਹੀਂ ਮਿਲਿਆ, ਪਰ ਅਸੀਂ ਸਾਰੀ ਗੱਲਬਾਤ ਕਰ ਗਏ ਸੀਗੇ, ਆਪਾਂ ਆਰਕੀਟੈਕਚਰ ਨਾਲ ਗੱਲ ਕਰ ਗਏ ਸੀ। ਪਹਿਲੀ ਗੱਲ ਤਾਂ ਇਹ ਆਪਾਂ ਨਕਸ਼ਾ ਬਣਵਾਇਆ ਆਰਕੀਟੈਕਚਰ ਤੋਂ, ਇਹ ਖੁਦ ਸਾਡਾ ਕੋਈ ਕਨਸੈਪਟ ਨਹੀਂ ਹੈਗਾ ਇਹਦੇ ਵਿੱਚ। ਕੁਝ ਚੀਜ਼ਾਂ ਜਿਹੜੀਆਂ ਇੰਟਰਨਲੀ ਹੈਗੀਆਂ ਨੇ ਉਹ ਮੈਂ ਤੁਹਾਡੇ ਨਾਲ ਅੱਗੇ ਜਾ ਕੇ ਡਿਸਕਸ ਕਰ ਦਾਂਗਾ। ਸੋ ਪਹਿਲਾਂ ਆਪਾਂ ਜਿਹੜਾ ਇਹਦਾ ਨਕਸ਼ਾ ਬਣਾਇਆ ਸੀਗਾ, ਉਹ ਵੀ ਆਪਾਂ ਇੱਥੇ ਬਠਿੰਡੇ ਸੀ ਬੰਦਾ, ਉਹਦੇ ਤੋਂ ਨਕਸ਼ਾ ਬਣਵਾਇਆ ਸੀਗਾ। ਉਹ ਘਰ ਦੇਖ ਕੇ ਗਿਆ ਸੀ ਪਹਿਲਾਂ ਬਣਿਆ ਹੋਇਆ, ਫਿਰ ਉਹਨੇ ਸਾਰੀਆਂ ਮੈਜ਼ਰਮੈਂਟ ਲਈਆਂ ਤੇ ਆਪਾਂ ਨੂੰ ਇੱਕ ਨਕਸ਼ਾ ਤਿਆਰ ਕਰਕੇ ਦਿੱਤਾ। ਉਹਨੂੰ ਅਸੀਂ ਦੱਸਤਾ ਸੀਗਾ ਵੀ ਸਾਡੀ ਕੀ ਪ੍ਰੈਫਰੈਂਸ ਆ। ਤੇ ਪ੍ਰਾਈਸ ਦੀ ਗੱਲ ਕਰੀਏ, ਜਦੋਂ ਨਕਸ਼ਾ ਬਣਾਇਆ ਸੀ ਉਦੋਂ ਉਹਨੇ ਪ੍ਰਾਈਸ ਸਾਨੂੰ ਹੋਰ ਦੱਸਿਆ ਸੀ, ਪਰ ਐਕਚੁਅਲ ਦੇ ਵਿੱਚ ਜਿਹੜੀ ਕਾਸਟ ਇਹਦੇ ਤੇ ਆਈ ਆ ਉਹ ਟੋਟਲੀ ਕਹਿ ਲਓ ਕਿ ਅਲੱਗ ਆਈ ਆ, ਕਿ ਜ਼ਿਆਦਾ ਪੈਸਾ ਲੱਗਿਆ ਗਾ, ਘੱਟ ਨਹੀਂ ਲੱਗਿਆ। ਤੇ ਹੁਣ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਨੀਚੇ ਮੈਂ ਤੁਹਾਨੂੰ ਬਾਹਲਾ ਨਹੀਂ ਦਿਖਾਊਂਗਾ ਕਿਉਂਕਿ ਨੀਚੇ ਅਸੀਂ ਕੋਈ ਅੰਦਰ ਇੰਟਰਨਲੀ ਇਹਨਾਂ ਕੁਛ ਕੀਤਾ ਨਹੀਂ ਹੈਗਾ ਗਾ, ਉੱਪਰ ਜ਼ਿਆਦਾ ਸਾਰਾ ਨਵਾਂ ਬਿਲਡ ਕੀਤਾ। ਤੇ ਜਿਹੜਾ ਉੱਪਰ ਵਾਲਾ ਸਟਰਕਚਰ ਆ ਉਹ ਆਪਾਂ ਕੈਨੇਡਾ ਦੇ ਤਰੀਕੇ ਦੇ ਮੁਤਾਬਕ ਕੀਤਾ ਹੋਇਆ ਸਾਰਾ, ਜਿਵੇਂ ਆਪਣਾ ਕੈਨੇਡਾ ਦੇ ਵਿੱਚ ਘਰ ਆ। ਸੋ ਮੇਨ ਚੀਜ਼ਾਂ ਇਹ ਸੀਗੀਆਂ ਵੀ ਪਹਿਲਾਂ ਸਾਡੇ ਇੱਥੇ ਦੂਸਰੀਆਂ ਵਿੰਡੋ ਸੀ ਪੁਰਾਣੀਆਂ, ਇੱਧਰ ਤੇ ਉੱਧਰਲੀ ਸਾਈਡ, ਪਹਿਲਾਂ ਉਹ ਬਿਲਕੁਲ ਬੰਦ ਕਰਕੇ ਬਿਲਕੁਲ ਬੰਦ ਕਰਤੀਆਂ ਸੀਗੀਆਂ ਕਿਉਂਕਿ ਲੱਕੜ ਖਰਾਬ ਹੋ ਜਾਂਦੀ ਹੈ ਇੱਥੇ, ਹਨਾ। ਤੇ ਫਿਰ ਜਦੋਂ ਅਸੀਂ ਹੁਣ ਨਵਾਂ ਨਕਸ਼ਾ ਬਣਾਇਆ ਤਾਂ ਫਿਰ ਅਸੀਂ ਸਾਨੂੰ ਇਹ ਸੀਗਾ ਵੀ ਉੱਪਰ ਵਾਲੀ ਲੁੱਕ ਤੇ ਨੀਚੇ ਵਾਲੀ ਲੁੱਕ ਸੇਮ ਰਵੇ। ਫਿਰ ਜਿਹੜੀ ਆਹ ਵਾਲੀ ਵਿੰਡੋ ਆ ਗਈ, ਅਸੀਂ ਇਹ ਸਾਰੀ ਨਵੀਂ ਬਣਵਾਈ, ਉਹ ਵਾਲੇ ਗੇਟ ਵੀ ਨਵੇਂ ਬਣਵਾਏ, ਉਹ ਪਰਲੀ ਵਿੰਡੋ ਵੀ ਫਿਰ ਨਵੀਂ ਬਣਵਾਈ। ਇੱਥੇ ਅਲੱਗ ਤਰ੍ਹਾਂ ਦੀ ਜਿਹੜਾ ਡਿਜ਼ਾਈਨ ਪੁਰਾਣਾ ਬਣਿਆ ਹੋਇਆ ਸੀ ਪਾਵਿਆਂ ਵਾਲਾ, ਉਹ ਸਾਰਾ ਅਸੀਂ ਢਾਹ ਤਾ ਸੀਗਾ। ਜਦੋਂ ਅਸੀਂ ਢਾਉਣ ਲੱਗ ਗਏ ਸੀਗੇ, ਕਈ ਜਣਿਆਂ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਕੋਠੀ ਢਾਉਣ ਲੱਗ ਗਏ, ਹਨਾ।
ਤੇ ਪਰ ਆਪਾਂ ਆਪਣਾ ਕੁਛ ਹੋਰ ਸੀਗਾ ਕਰਨ ਦਾ ਸਾਰਾ ਕੁਛ। ਫਿਰ ਇਹ ਤਾਂ ਮੇਨ ਚੀਜ਼ ਹੈਗੀ। ਫਿਰ ਜਿਹੜਾ ਫਰੰਟ ਦਾ ਵੀ ਸੀ, ਇਹ ਸਾਰਾ ਕਲਰ ਹੋ ਗਿਆ ਘਰ ਦਾ ਤੇ ਜੋ ਡਿਜ਼ਾਈਨ ਸੀਗਾ, ਜੋ ਐਕਚੁਅਲ ਦੇ ਵਿੱਚ ਅਸੀਂ ਡਿਜ਼ਾਈਨ ਰੈਡੀ ਕੀਤਾ ਸੀ, ਇੱਕ ਇੱਕ ਚੀਜ਼ ਅਸੀਂ ਉਹਦੇ ਦੇ ਨਾਲ ਮਿਲਾਈ ਹੈਗੀ। ਕਈ ਵਾਰੀ ਸਾਨੂੰ ਪੇਂਟਰ ਕਹਿ ਦਿੰਦੇ ਹੁੰਦੇ ਸੀ ਕਿ ਵੀ ਆਪਾਂ ਨੂੰ ਆਹ ਕਲਰ, ਮੈਂ ਉਹਨੂੰ ਕਿਹਾ ਵੀ ਜਦੋਂ ਆਪਾਂ ਨਕਸ਼ਾ ਬਣਾਇਆ ਤਾਂ ਆਪਾਂ ਨਕਸ਼ੇ ਦੇ ਮੁਤਾਬਿਕ ਹੀ ਚੱਲਾਂਗੇ। ਆਹ ਜਿਹੜੀ ਰੇਲਿੰਗ ਕੀਤੀ ਆ, ਸ਼ੀਸ਼ਾ ਲਾਇਆ, ਉਹਦੇ ਉੱਪਰ ਸਟੀਲ ਦੀ ਲਾਈ ਆ, ਇਹ ਇੱਕ ਇੱਕ ਚੀਜ਼ਾਂ ਸਾਰੀਆਂ ਡਿਜ਼ਾਈਨ ਕੀਤੀਆਂ ਸੀ। ਆਹ ਸਾਰੀ ਜਿਹੜੀ ਉੱਤੇ ਟਾਇਲ ਲੱਗੀ ਆ, ਇਹਦਾ ਕਲਰ ਵੀ ਅਸੀਂ ਪਹਿਲਾਂ ਹੀ ਚੂਜ਼ ਕੀਤਾ ਪਿਆ ਸੀਗਾ। ਕੋਈ ਇੱਦਾਂ ਦੀ ਚੀਜ਼ ਨਹੀਂ ਜਿਹੜੀ ਅਸੀਂ ਔਨ the spot choose ਕੀਤੀ ਹੋਵੇ ਅਤੇ ਫਿਰ ਅਸੀਂ ਉਹਨੂੰ ਇੰਪਲੀਮੈਂਟ ਕੀਤਾ ਹੋਵੇ, ਨਹੀਂ। ਉੱਪਰ ਵਾਲੇ ਜਿਹੜੇ ਸਾਨੂੰ ਉਹ ਤਿੰਨ ਤੁਹਾਨੂੰ ਦਿਖ ਰਹੇ ਹੈਗੇ ਜਿਹਦੇ 'ਤੇ ਅਸੀਂ ਲੈਟਰ ਲਾਇਆ ਹੋਇਆ ਰਾਈਟ ਸਾਈਡ 'ਤੇ, ਉਹ ਵੀ ਸਾਨੂੰ ਕਹਿ ਲਓ ਕਿ ਛੇਤੀ ਮਿਲ ਨਹੀਂ ਰਹੇ ਸੀਗੇ, ਤਾਂ ਫਿਰ ਉਹ ਵੀ ਕਾਫੀ ਮੁਸ਼ੱਦਦ ਤੋਂ ਬਾਅਦ ਸਾਨੂੰ ਮਿਲੇ। ਫਿਰ ਜਿਹੜੀ ਇੱਧਰਲੀ ਸਾਈਡ 'ਤੇ ਮੈਂ ਤੁਹਾਨੂੰ ਇੱਕ ਜਾਲੀ ਦਿਖਾਉਣਾ, ਆਹ ਜਾਲੀ ਨਹੀਂ ਸਾਨੂੰ ਛੇਤੀ ਛੇਤੀ ਕਿਤੋਂ ਮਿਲੀ ਸੀ। ਸੋ ਜਦੋਂ ਵੀ ਆਪਾਂ ਮਤਲਬ ਕਿ India ਦੇ ਵਿੱਚ ਆਪਾਂ ਘਰ ਬਣਾਉਣ ਬਾਰੇ ਗੱਲ ਕਰਦੇ ਹਾਂ ਨਾ, ਸਭ ਤੋਂ ਔਖੀ ਚੀਜ਼ ਆ ਚੀਜ਼ਾਂ ਲੱਭਣੀਆਂ, ਕਿਉਂਕਿ ਇੱਥੇ ਇੱਕ ਜਗ੍ਹਾ ਤੋਂ ਤੁਹਾਨੂੰ ਸਾਰਾ ਕੁਛ ਨਹੀਂ ਮਿਲਦਾ। ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਕਿਹੜੇ ਸ਼ਹਿਰ ਦੇ ਵਿੱਚ ਜਾਣਾ ਪਵੇ। ਜਿਵੇਂ ਸਾਡਾ ਲੋਕਲ ਸ਼ਹਿਰ ਗੋਨਿਆਣਾ ਗਾ, ਪਰ ਸਾਨੂੰ ਗੋਨਿਆਣੇ ਤੋਂ ਬਹੁਤ ਘੱਟ ਚੀਜ਼ਾਂ ਮਿਲੀਆਂ। ਸਾਨੂੰ ਬਠਿੰਡੇ ਜਾਣਾ ਪੈਂਦਾ ਸੀ ਟਾਈਲਾਂ ਲੈਣ ਦੇ ਲਈ, ਸਾਨੂੰ ਭੁੱਚੋ ਜਾਣਾ ਪੈਂਦਾ ਸੀਗਾ, ਉੱਥੇ ਵੀ ਕਈ ਵਾਰੀ ਟਾਈਲਾਂ ਨਹੀਂ ਮਿਲਦੀਆਂ ਸੀਗੀਆਂ। ਸੋ ਕਾਫੀ ਚੀਜ਼ਾਂ ਜਿਹੜੀਆਂ ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੋਂ ਲੈਣੀਆਂ ਪੈਂਦੀਆਂ ਨੇ, ਤਾਂ ਕਰਕੇ ਤੁਹਾਡਾ ਇੱਥੇ ਬਾਹਲਾ ਮੱਥਾ ਵੱਜਦਾ ਗਾ। ਬਾਕੀ ਕੋਈ ਕਿਸੇ ਵੀ ਡਿਜ਼ਾਇਨ ਦੀ ਗੱਲ ਕਰ ਲਈਏ ਜਾਂ ਕੁਆਲਿਟੀ ਦੀ ਗੱਲ ਕਰ ਲਈਏ, ਉਹਦਾ ਕੋਈ ਵੀ ਸਿਰਾ ਨਹੀਂ ਹੈਗਾ। ਜਿੰਨ ਜਿੰਨਾ ਪੈਸਾ ਲਾਈ ਚੱਲੋਗੇ, ਜਿੰਨੇ ਵੱਡੇ ਸ਼ਹਿਰ 'ਚ ਜਾਈ ਚੱਲੋਗੇ, ਉਨੀ ਕੁਆਲਿਟੀ ਜਿਹੜੀ ਆ ਵੱਧਦੀ ਜਾਂਦੀ ਹੈਗੀ। ਸੋ ਇਹ ਸਾਰਾ ਫਰੰਟ ਵਾਲਾ ਮੈਂ ਤੁਹਾਨੂੰ ਸ਼ੋਅ ਕਰਤਾ। ਹੁਣ ਆਪਾਂ ਚੱਲਦੇ ਆ ਅੰਦਰ ਤੇ ਜਿਹੜਾ ਉੱਪਰ ਵਾਲਾ ਇੰਟਰਨਲ ਡਿਜ਼ਾਈਨ ਆ ਉਹ ਤੁਹਾਨੂੰ ਪਵਨ ਦਿਖਾਊਗੀ, ਕਿਉਂਕਿ ਉਹ ਪਵਨ ਨੇ ਆਪਦੇ ਅਕੋਰਡਿੰਗ ਰੈਡੀ ਕਰਵਾਇਆ ਸੀਗਾ ਵੀ ਚਲੋ ਆਪਾਂ ਨੂੰ ਇੱਥੇ ਆ ਕੇ ਵੀ ਸੇਮ ਕੈਨੇਡਾ ਵਾਲੀ ਫੀਲਿੰਗ ਆ ਜੇ, ਵੀ ਇੱਥੋਂ ਮਤਲਬ ਕਿ ਇਹ ਨਾ ਲੱਗੇ ਵੀ ਆਪਾਂ India ਕੇ ਕੈਨੇਡਾ।
ਵੈਸੇ ਜਦੋਂ ਅਸੀਂ ਇਹ ਘਰ ਪਾਉਣ ਵੀ ਲੱਗੇ ਸੀ ਨਾ, ਆਸੇ-ਪਾਸੇ ਕਈਆਂ ਨੂੰ ਪਤਾ ਲੱਗਿਆ, ਕਈ ਲੋਕਾਂ ਨੇ ਸਾਨੂੰ ਕਿਹਾ ਵਾਧੂ ਪੈਸੇ ਆਏ ਆ, ਕਈਆਂ ਨੇ ਇਹ ਕਿਹਾ ਸ਼ਹਿਰ 'ਚ ਪਲਾਟ ਲੈ ਲੈਂਦੇ, ਦੋ ਸਾਲਾਂ 'ਚ ਵਧ ਜਾਣਾ ਸੀ, ਜਾਂ ਕਿੱਲਾ ਜ਼ਮੀਨ ਦਾ ਲੈ ਲੈਂਦੇ। ਉਹਨਾਂ ਨੇ ਘਰਦਿਆਂ ਨੂੰ ਵੀ ਬਾਹਲਾ ਮੈਨੀਪੂਲੇਟ ਕੀਤਾ। ਪਰ ਦੇਖੋ, ਕੁਛ ਚੀਜ਼ਾਂ ਆਪਾਂ ਆਪਣੀ ਸੰਤੁਸ਼ਟੀ ਦੇ ਲਈ ਕਰਦੇ ਹਾਂ। ਸੋ ਮੈਨੂੰ ਤੇ ਸੁੱਖ ਨੂੰ ਪਹਿਲਾਂ ਤੋਂ ਹੀ ਸੀਗਾ ਕਿ ਆਪਾਂ ਸ਼ਹਿਰ 'ਚ ਨਹੀਂ ਮੂਵ ਹੋਵਾਂਗੇ, ਕਿਉਂਕਿ ਆਲਰੇਡੀ ਅਸੀਂ ਕੈਨੇਡਾ ਦੇ ਵਿੱਚ ਸ਼ਹਿਰੀ ਲਾਈਫ ਦੇਖੀ ਹੋਈ ਆ, ਵੀ ਅਸੀਂ ਪਿੰਡ 'ਚ ਆਵਾਂਗੇ, ਅਸੀਸ ਨੂੰ ਵੀ ਉਹ ਖੁੱਲ੍ਹਾ ਮਾਹੌਲ ਮਿਲੂਗਾ, ਜਿਵੇਂ ਅਸੀਂ ਵੱਡੇ ਹੋਏ ਹਾਂ ਵੀ ਉਵੇਂ ਉਹ ਹੋਊਗੀ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੋ ਆ ਜਿਵੇਂ ਤੁਹਾਨੂੰ ਸੁੱਖ ਨੇ ਨੀਚੇ ਦਿਖਾਇਆ ਹੀ ਸੀ ਨਾ, ਇੱਥੇ ਆਪਾਂ ਸ਼ੀਸ਼ਾ ਲਗਵਾ ਲਿਆ ਸੀਗਾ, ਕਿਉਂਕਿ ਇਹਦਾ ਵੈਸੇ ਅੱਜ ਕੱਲ੍ਹ ਬਹੁਤ ਟਰੈਂਡ ਆ, ਤੇ ਸਾਨੂੰ ਇਹ ਵੀ ਸੀਗਾ ਕਿ ਅਸੀਂ ਉਹ ਚੀਜ਼ ਕਰਵਾਈਏ ਜਿਹੜੀ ਸਦਾ ਬਹਾਰ ਹੋਵੇ। ਇਹ ਨਾ ਹੋਵੇ ਕਿ ਜਿਵੇਂ ਅੱਜ ਕੱਲ੍ਹ ਹਵੇਲੀਆਂ ਬਾਹਲੀਆਂ ਚੱਲਦੀਆਂ ਵਾ, ਬਟ ਕਿਸੇ ਟਾਈਮ ਤੱਕ ਉਹਦਾ ਟਰੈਂਡ ਆਫ ਹੋਊਗਾ।
ਸੋ ਇੱਥੇ ਅਸੀਂ ਆ ਪਿਛਲੇ ਹਫਤੇ ਆ ਗਮਲੇ ਲਿਆ ਕੇ ਰੱਖੇ ਆ ਵੀ ਚੱਲ ਬੂਟੇ ਲੱਗੇ ਹੋਣਗੇ ਤਾਂ ਥੱਲੇ ਉਹ ਸੋਹਣੇ ਲੱਗਣਗੇ। ਸੋ ਆਹ ਪਾਰਟ ਤਾਂ ਆਪਣਾ ਖੁੱਲ੍ਹਾ ਹੀ ਆ ਗਿਆ ਨਾ। ਇੱਥੇ ਅਸੀਂ ਮੰਜਾ ਰੱਖਿਆ ਹੋਇਆ ਬੈਠਣ ਦਾ, ਇੱਥੇ ਸਾਨੂੰ ਟਾਈਮ ਨਹੀਂ ਲੱਗਿਆ ਕਿਉਂਕਿ ਇੱਕ ਮਹੀਨਾ ਤਾਂ ਸਾਡਾ ਮਿਸਤਰੀਆਂ ਨੇ ਖਰਾਬ ਕਰ ਦਿੱਤਾ ਜਦੋਂ ਅਸੀਂ ਆਏ ਸੀਗੇ, ਤੇ ਫਿਰ ਬਾਅਦ ਚ ਗਰਮੀ ਜ਼ਿਆਦਾ ਹੋ ਗਈ। ਸੋ ਆ ਸਾਡੇ ਦੂਜੀ ਸਾਈਡ ਵਾਲਾ ਵਿਹੜਾ ਵਾ। ਇਨ ਫਿਊਚਰ ਸਾਡਾ ਹੈਗਾ ਵਾ ਕਿ ਇਹਨੂੰ ਵੀ ਆਪਾਂ ਛੱਤ ਕੇ ਇੱਕ ਰੂਮ ਤੇ ਆਪਾਂ ਇੱਕ ਵਾਸ਼ਰੂਮ ਆਉਣ ਵਾਲੇ ਟਾਈਮ 'ਚ ਇੱਥੇ ਵੀ ਰੈਡੀ ਕਰਾਂਗੇ। ਮਿਸਤਰੀ ਟਾਈਮ ਬਹੁਤ ਲਾਉਂਦੇ ਆ, ਇਸ ਕਰਕੇ ਅਸੀਂ ਉਹਨਾਂ ਕਰਵਾ ਕੇ ਐਤਕੀ ਉਹਨਾਂ ਨੂੰ ਛੁੱਟੀ ਦੇ ਦਿੱਤੀ ਸੀ ਕਿ ਜਦੋਂ ਅਗਲੀ ਵਾਰ ਆਵਾਂਗੇ ਆਪਾਂ ਇਹ ਪੋਰਸ਼ਨ ਤਿਆਰ ਕਰਾਂਗੇ। ਸੋ ਆਹ ਪੌੜੀ ਸਾਡੀ ਜਾਂਦੀ ਆ ਉੱਪਰ ਨੂੰ, ਵੈਸੇ ਉੱਪਰ ਅਸੀਂ ਕਦੇ ਜਾਂਦੇ ਨਹੀਂ ਹੈਗੇ। ਸੋ ਹੁਣ ਆਜੋ ਤੁਹਾਨੂੰ ਆਪਾਂ ਦਿਖਾਉਂਦੇ ਆ ਬੈੱਡਰੂਮ। ਵੈਸੇ ਸਾਡੀ ਕੱਲ੍ਹ ਦੀ ਫਲਾਈਟ ਆ, ਸੋ ਟੈਚੀ ਟੂਚੀ ਸਾਡੇ ਪਏ ਹੋਏ ਆ ਉਵੇਂ ਹੀ। ਸਾਡਾ ਟਾਈਮ ਨਹੀਂ ਲੱਗਿਆ ਪਹਿਲਾਂ ਹੋਮ ਟੂਰ ਕਰਵਾਉਣ ਦਾ, ਹੁਣ ਅਸੀਂ ਸੋਚਿਆ ਕਿ ਚਲੋ ਜਾਂਦੇ ਜਾਂਦੇ ਕਰਵਾ ਦਿੰਦੇ ਆ। ਸੋ ਆਹ ਆਪਾਂ ਰੂਮ ਦਾ ਸਾਈਜ਼ ਆਪਾਂ ਵੱਡਾ ਰੱਖਿਆ ਸੀਗਾ ਕਿਉਂਕਿ ਜਿਵੇਂ ਆਪਣੇ ਕੈਨੇਡਾ ਦੇ ਵਿੱਚ ਮਾਸਟਰ ਰੂਮ ਹੁੰਦੇ ਆ, ਸੋ ਇਹ ਇੱਕ ਮਾਸਟਰ ਬੈੱਡਰੂਮ ਹੀ ਆ ਗਿਆ। ਸੋ ਕਲੋਜ਼ਟਸ ਆਪਾਂ ਤਿਆਰ ਕਰਵਾਈਆਂ ਸੀ, ਐਵੇਂ ਹੀ ਡਰੈਸਿੰਗ ਟੇਬਲ ਜਿਹੜਾ ਆਪਾਂ ਬਣਵਾ ਲਿਆ ਸੀ, ਤੇ ਕਲੋਜ਼ਟ ਦੇ ਵਿੱਚ ਅਸੀਂ ਲਾਈਟਸ ਲਗਵਾਈਆਂ ਸੀਗੀਆਂ ਵੀ ਸੋਹਣੀਆਂ ਲੱਗਦੀਆਂ ਬਸ ਜਦੋਂ ਤੁਸੀਂ ਇਹਨਾਂ ਨੂੰ ਓਪਨ ਕਰਦੇ ਹੋ ਤੇ ਲਾਈਟ ਜਗਦੀ ਆ। ਸੋ ਆਹ ਹੋ ਗਿਆ ਆਪਣਾ ਡਰੈਸਿੰਗ ਟੇਬਲ, ਕਿਉਂਕਿ ਇਹਦੇ ਨਾਲ ਤੁਹਾਨੂੰ ਦੂਜਾ ਡਰੈਸਿੰਗ ਟੇਬਲ ਰੱਖਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਕਲੋਜ਼ਟ ਸਟੋਰੇਜ ਕਿਉਂਕਿ ਘਰ ਦੇ ਵਿੱਚ ਜ਼ਿਆਦਾ ਚਾਹੀਦੀ ਹੁੰਦੀ ਹੈ, ਸੋ ਕਲੋਜ਼ਟ ਸਾਡਾ ਮੇਨ ਸੀਗਾ ਕਿ ਆਪਾਂ ਵੱਡੀਆਂ ਬਣਵਾਈਏ ਤਾਂ ਕਿ ਕੱਲ੍ਹ ਨੂੰ ਸਟੋਰੇਜ ਦਾ ਕੋਈ ਚੱਕਰ ਨਾ ਪਵੇ। ਤੇ ਆ ਜਿਹੜਾ ਬੈੱਡ ਸੀਗਾ ਇਹ ਵੀ ਅਸੀਂ ਖੁਦ ਰੈਡੀ ਕਰਵਾਇਆ ਸੀਗਾ, ਉਹ ਘਰੇ ਹੀ ਰੈਡੀ ਕਰਕੇ ਗਏ ਸੀਗੇ ਕਿਉਂਕਿ ਜਿਵੇਂ ਆਪਣਾ ਮੰਨਣਾ ਹੁੰਦਾ ਕਿ ਜਿਹੜੇ ਆਪਾਂ ਬਾਹਰੋਂ ਬੈੱਡ ਲਿਆਉਂਦੇ ਆ ਉਹ ਇੰਨੇ ਮਜ਼ਬੂਤ ਨਹੀਂ ਹੁੰਦੇ। ਸੋ ਇਹ ਹੈਗਾ ਵਾ ਸਾਡਾ ਰੂਮ। ਆਹ ਆਪਾਂ ਫੋਟੋਜ਼ ਬਣਵਾਈਆਂ ਸੀਗੀਆਂ, ਆਹ ਅਸੀਂ ਜਦੋਂ ਦਰਬਾਰ ਸਾਹਿਬ ਗਏ ਸੀਗੇ ਉਦੋਂ ਫੋਟੋ ਕਲਿੱਕ ਕਰਵਾਈ ਸੀਗੀ। ਇੱਧਰ ਅਸੀਸ ਦੇ ਪਹਿਲੇ ਬਰਥਡੇ ਦੀ ਫੋਟੋ ਆ, ਇਹ ਅਸੀਂ ਲਗਵਾਈ ਸੀਗੀ। ਤੇ ਇੱਧਰ ਇੱਕ ਹੋਰ ਫੋਟੋ ਹੈਗੀ ਆ ਅਸੀਸ ਦੀ। ਤੇ ਬੈਕ ਵਾਲ ਦਾ ਕਲਰ ਆਪਾਂ ਬਲੂ ਰੱਖਿਆ ਸੀਗਾ। ਵੈਸੇ ਅਸੀਂ ਨਾ ਸਾਰਾ ਜਿਵੇਂ ਫੋਟੋਜ਼ ਭੇਜੀ ਜਾਂਦੇ ਹੁੰਦੇ ਸੀ ਮਿਸਤਰੀਆਂ ਨੂੰ, ਸੋ ਉਹਦੇ ਅਕੋਰਡਿੰਗ ਆਪਾਂ ਕਲਰ ਸਿਲੈਕਸ਼ਨ ਸਾਰੀ ਉਵੇਂ ਕੀਤੀ ਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵਾਸ਼ਰੂਮ। ਸੋ ਵਾਸ਼ਰੂਮ ਵੀ ਅਸੀਂ ਅਕੋਰਡਿੰਗ ਟੂ ਕੈਨੇਡਾ ਹੀ ਰੱਖਿਆ ਕਿਉਂਕਿ ਆਪਣੇ ਆ ਮਿਰਰ ਨਹੀਂ ਲੱਗਦਾ ਹੁੰਦਾ ਤੇ ਸਾਰਾ ਵਾਸ਼ਰੂਮ ਗਿੱਲਾ ਹੋ ਜਾਂਦਾ ਵਾ। ਸੋ ਆਪਾਂ ਉਹੀ ਜਿਵੇਂ ਕੈਨੇਡਾ ਦੇ ਵਿੱਚ ਆ ਮਿਰਰ ਹੁੰਦਾ ਵਾ ਕਿ ਤੁਹਾਡਾ ਪੂਰਾ ਵਾਸ਼ਰੂਮ ਜਿਹੜਾ ਵਾ ਉਹ ਗਿੱਲਾ ਨਾ ਹੋਵੇ, ਐਵੇਂ ਰੱਖਿਆ ਹੋਇਆ ਵਾ। ਬਾਕੀ ਆ ਸਿੰਕ ਵਗੈਰਾ ਇਹ ਤਾਂ ਅੱਜ ਕੱਲ੍ਹ ਹਰੇਕ ਘਰਾਂ ਦੇ ਵਿੱਚ ਹੋਇਆ ਹੀ ਪਿਆ ਨਾ, ਕਿਉਂਕਿ ਟ੍ਰੈਂਡ ਚੱਲ ਰਿਹਾ ਇਹਦਾ ਹੀ। ਕਿਚਨ ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ। ਸੋ ਆ ਇੱਕ ਤਰ੍ਹਾਂ ਦਾ ਲਿਵਿੰਗ ਏਰੀਆ ਹੋ ਗਿਆ। ਸੋ ਇੱਥੇ ਆਪਾਂ ਆਹ ਸੋਫੇ ਬਣਵਾਏ ਸੀਗੇ।
ਇਹ ਸੋਫੇ ਵੀ ਅਸੀਂ ਖੁਦ ਕਸਟਮ ਕਰਵਾਏ ਸੀ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੇ ਸਾਡੇ ਰੈਗੂਲਰ ਵਲੌਗਸ ਦੇਖਦੇ ਆ ਉਹਨਾਂ ਨੂੰ ਪਤਾ ਕਿ ਸਾਡੇ ਉੱਥੇ ਵੀ ਆਹੀ ਕਲਰ ਦੇ ਸੋਫੇ ਆ। ਸੋ ਅਸੀਂ ਕਹਿ ਕੇ ਉਹਨਾਂ ਨੂੰ ਦਿਖਾ ਕੇ ਤੇ ਉਵੇਂ ਦੇ ਹੀ ਸੋਫੇ ਬਣਵਾਏ ਆ। ਆਹ ਆਪਾਂ ਸੱਤ ਘੋੜਿਆਂ ਲਈ ਸੀਨਰੀ ਲਾਈ ਸੀ, ਸਾਨੂੰ ਨਹੀਂ ਪਤਾ ਇਹਦੀ ਕੀ ਇੰਪੋਰਟੈਂਸ ਆ, ਪਰ ਸੋਹਣੀ ਲੱਗੀ, ਆਪਾਂ ਲਾ ਲਈ। ਸੋ ਇਹਦਾ ਬੈਕ ਵਾਲ ਦਾ ਕਲਰ ਆਪਾਂ ਥੋੜਾ ਐਵੇਂ ਦਾ ਰੱਖਿਆ ਸੀਗਾ, ਕਿਉਂਕਿ ਇਹ ਥੋੜੀ ਜਿਹੀ ਗੁੱਡ ਲੁੱਕ ਦਿੰਦਾ ਘਰ ਨੂੰ। ਤੇ ਉੱਪਰ ਆਪਾਂ ਡਾਊਨ ਸੀਲਿੰਗ ਕਰਵਾਈ ਸੀਗੀ। ਬਾਕੀ ਤਾਂ ਤੁਸੀਂ ਦੇਖ ਸਕਦੇ ਹੋ, ਆਹ ਸਾਡੀ ਫੋਟੋ ਹਜੇ ਪਈ ਆ, ਇਹਨੂੰ ਆਪਾਂ ਠੀਕ ਕਰਵਾਉਣਾ ਵਾ ਤੇ ਆਪਾਂ ਬਾਅਦ ਚ ਲਾਵਾਂਗੇ। ਕਰਟਨਸ ਆ ਉਹੀ ਆ ਜਿਹੜੇ ਆਪਾਂ ਉਦਣ ਖਰੀਦੇ ਸੀ ਬਠਿੰਡੇ ਤੋਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰਲਾ ਵਿਊ, ਕਿਉਂਕਿ ਬਾਹਰ ਵੀ ਇੱਧਰ ਵੀ ਬਾਲਕਨੀ ਹੈਗੀ ਆ। ਵੈਸੇ ਆਹ ਟਾਈਮ ਮੱਛਰ ਬਹੁਤ ਹੋ ਜਾਂਦਾ ਇੱਥੇ, ਸੋ ਅਸੀਂ ਖੋਲਦੇ ਘੱਟ ਆ। ਸੋ ਆਹ ਹੈਗੀ ਆ ਛੋਟੀ ਜਿਹੀ ਬਾਲਕਨੀ, ਇੱਧਰ ਵੀ ਅਸੀਂ ਬੈਠੇ ਨਹੀਂ ਹੈਗੇ ਵੈਸੇ ਹਜੇ ਤੱਕ ਇੱਥੇ, ਪਰ ਉਵੇਂ ਆਪਾਂ ਰਖਵਾਈ ਆ। ਤੇ ਹੁਣ ਆਪਾਂ ਤੁਹਾਨੂੰ ਐਂਡ ਤੇ ਦਿਖਾਉਂਦੇ ਆ ਕਿਚਨ। ਸੋ ਆਹ ਹੈਗੀ ਆ ਸਾਡੀ ਕਿਚਨ। ਮਤਲਬ ਸਾਨੂੰ ਕਿਚਨ ਦਾ ਵੀ ਇਹ ਸੀਗਾ ਕਿ ਕਿਚਨ ਵੱਡੀ ਹੋਣੀ ਚਾਹੀਦੀ ਆ ਤੇ ਖੁੱਲੀ ਹੋਣੀ ਚਾਹੀਦੀ ਆ। ਸੋ ਉਸ ਅਕੋਰਡਿੰਗ ਹੀ ਅਸੀਂ ਕਿਚਨ ਨੂੰ ਓਪਨ ਹੀ ਕਰ ਦਿੱਤਾ ਸੀਗਾ। ਤੇ ਕਿਚਨ ਦੇ ਵਿੱਚ ਆਪਾਂ ਡਰਾਅਰਸ ਵਗੈਰਾ ਸਾਰੇ ਜ਼ਿਆਦਾ ਰਖਵਾਏ ਆ, ਮਤਲਬ ਇੱਥੇ ਜ਼ਿਆਦਾ ਡਰਾਅਰਸ ਚਾਹੀਦੇ ਹੁੰਦੇ ਆ। ਸੋ ਗੈਸ ਆਪਾਂ ਉਹੀ ਰਖਵਾਇਆ, ਇਹਨੂੰ ਕੋਈ ਲਾਈਟਰ ਲੂਈਟਰ ਦੀ ਲੋੜ ਨਹੀਂ ਪੈਂਦੀ ਹੈਗੀ। ਵੈਸੇ ਤਾਂ ਅੱਜ ਕੱਲ੍ਹ ਲੋਕੀ ਜਿਹੜੇ ਨਵੇਂ ਘਰ ਬਣਾਉਣ ਲੱਗ ਗਏ ਆ, ਉਹ ਇਸ ਡਿਜ਼ਾਈਨ ਤੇ ਹੀ ਬਣਵਾਉਂਦੇ ਆ। ਸੋ ਜਿਹੜਾ ਆਪਣਾ ਸਿਲੰਡਰ ਆ ਉਹ ਆਪਾਂ ਇੱਧਰ ਰੱਖਿਆ ਹੋਇਆ ਵਾ। ਆ ਨੀਚੇ ਆਪਣੇ ਸਾਰੇ ਡਰਾਅਰਸ ਆ ਗਈ, ਸਟੋਰੇਜ ਆ ਗਈ। ਆ ਹੈਗਾ ਵਾ ਕੈਨੇਡਾ ਦਾ, ਕੈਨੇਡਾ ਦੇ ਵਿੱਚ ਇਹੀ ਚੱਲਦਾ ਵਾ, ਲਾਈਕ ਲੋਕੀ ਰੋਟੀ ਪਾਣੀ ਇੱਥੇ ਰੱਖ ਲੈਂਦੇ ਆ ਜਦੋਂ ਵੀ ਤੁਹਾਡੇ ਘਰੇ ਗੈਸਟ ਆਉਂਦੇ ਆ। ਬਸ ਅਸੀਂ ਕੀ ਕੀਤਾ ਕਿ ਅਸੀਂ ਇਹਦੇ ਨੀਚੇ ਵੀ ਸਟੋਰੇਜ ਬਣਵਾਈ ਆ। ਉਹਦਾ ਕਾਰਨ ਇਹ ਹੁੰਦਾ ਕਿ ਰਸੋਈ ਦਾ ਸਮਾਨ ਬਹੁਤ ਹੁੰਦਾ ਵਾ, ਕਿਉਂਕਿ ਹੁਣ ਸਾਡੀ ਫੈਮਿਲੀ ਵੀ ਵੱਡੀ ਆ ਨਾ, ਤੇ ਫਿਰ ਕਈ ਵਾਰ ਕੋਈ ਗੈਸਟ ਆ ਜਾਂਦੇ ਆ ਤੇ ਹੁਣ ਔਖਾ ਨਹੀਂ ਹੁੰਦਾ ਹੈਗਾ, ਸਾਰੇ ਭਾਂਡੇ ਵਗੈਰਾ ਅੰਦਰ ਸੈੱਟ ਹੋ ਜਾਂਦੇ ਆ ਤੇ ਕਿਚਨ ਦੇ ਵਿੱਚ ਖਲਾਰਾ ਨਹੀਂ ਪੈਂਦਾ। ਸੋ ਆਹ ਆਪਾਂ ਇੱਕ ਪੈਂਟਰੀ ਬਣਵਾਈ ਸੀਗੀ, ਇਹਦੇ 'ਚ ਆਪਾਂ ਕਰੋਕਰੀ ਲਾਈ ਆ, ਕਿਉਂਕਿ ਅੱਗੇ ਕੀ ਹੁੰਦਾ ਸੀ, ਮੰਮੀ ਹੁਣਾਂ ਨੇ ਪੇਟੀਆਂ ਦੇ ਵਿੱਚ ਜਾਂ ਉੱਦਾਂ ਉੱਥੇ ਸਮਾਨ ਰੱਖਿਆ ਹੁੰਦਾ ਸੀਗਾ ਨਾ ਡਰਾਅਰਾਂ ਦੇ ਵਿੱਚ, ਜਿਹੜਾ ਸਾਹਮਣੇ ਨਹੀਂ ਸੀ ਦਿਖਦਾ ਹੁੰਦਾ ਤੇ ਕਈ ਵਾਰ ਯਾਦ ਭੁੱਲ ਜਾਂਦਾ ਸੀ। ਹੁਣ ਆਹ ਸ਼ੀਸ਼ੇ ਵਾਲੀ ਆ ਤੇ ਸਾਰਾ ਕੁਝ ਦਿਖਦਾ ਰਹਿੰਦਾ ਵੀ ਕੀ ਕੀ ਪਿਆ ਹੋਇਆ ਕਰੋਕਰੀ ਦੇ ਵਿੱਚ। ਤੇ ਆਹ ਹੈਗੀ ਆ ਆਪਣੀ ਫਰਿੱਜ, ਜਿਹੜੀ ਆਪਾਂ ਇੱਥੋਂ ਹੀ ਬਾਈ ਕੀਤੀ ਸੀਗੀ। ਇਹ ਵੀ ਉਹੀ ਕੈਨੇਡਾ ਵਾਂਗੂ ਖੁੱਲੀ ਫਰਿੱਜ ਆ, ਕੋਈ ਔਖਾ ਨਹੀਂ ਹੁੰਦਾ ਸਾਨੂੰ। ਉੱਪਰ ਐਵੇਂ ਆ ਤੇ ਨੀਚੇ ਇਹਦੇ ਫਰੀਜ਼ਰਸ ਆ। ਸੋ ਇਹ ਸੀਗਾ ਸਾਡੇ ਘਰ ਦਾ Home Tour. ਘਰ ਨੂੰ ਲੈ ਕੇ ਤੁਹਾਡਾ ਕੋਈ ਵੀ ਸਵਾਲ ਹੋਵੇ, ਵੀਡੀਓ ਦੇ ਵਿੱਚ COMMENT ਕਰ ਦਿਓ, ਆਪਾਂ ਰਿਪਲਾਈ ਕਰਾਂਗੇ। ਤੇ ਦੱਸਿਓ ਤੁਹਾਨੂੰ ਸਾਡਾ ਇਹ ਨਵਾਂ ਘਰ ਕਿਵੇਂ ਦਾ ਲੱਗਿਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ 'ਚ ਆਪਾਂ ਹੋਵਾਂਗੇ ਕੈਨੇਡਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।